ਜਿਹੜਾ ਮੌਕੇ ਤੇ ਮੁੰਡੇ ਨੂੰ ਕਾਬੂ ਕਰ ਲਿੱਤਾ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜਾ ਜਿਹੜਾ ਮੌਕੇ ਤੇ ਬੰਦੇ ਨੂੰ ਕਾਬੂ ਕਰ ਲਿੱਤਾ ਗਿਆ ਜਿਹੜਾ।
ਬੰਦਾ ਬੰਦੇ ਨੇ ਆਹੀ ਹੈ ਯਾਰ।
ਮੈਂ ਰੋਕਿਆ ਤੇ ਦੱਸ ਐ ਸਹੀ
ਆਹੀ ਆ ਭਾਜੀ, ਆਹੀ ਮੁੰਡਾ ਸੀ।
ਭਾਜੀ, ਆਹੀ ਮੁੰਡਾ ਹੈ।
ਆਹੀ ਆਹੀ ਮੁੰਡਾ ਸੀ। ਇਹਦੇ ਨਾਲ ਦੋ ਮੁੰਡੇ ਹੋਰ ਸੀ। ਪਛਾਣ ਲਿਆ ਜੀ ਬੰਦੇ ਨੇ। ਖੁੰਡੀਆਂ ਵਾਲੇ ਦਾ ਦੱਸ ਜਿਹਨੇ ਹੁੰਦਾ ਸੀ ਸਪਲੈਂਡਰ ਮੋਟਰਸਾਈਕਲ।
ਮੇਰੀ ਗੱਲ ਸੁਣ, ਜਿਹੜੇ ਮੁੰਡੇ ਜਿਹੜਾ ਉਹ
ਤੁਹਾਨੂੰ ਵੀ ਪਤਾ ਯਾਰ।
ਉਹ ਯਾਰ ਇਹੀ, ਓਏ ਇਹਦੇ ਨਾਲ ਦੋ ਮੁੰਡੇ ਸੀ, ਦੱਸ ਯਾਰ।
ਉਹ ਭਾਜੀ, ਮੈਂ ਤਾਂ ਫੋਨ ਤੁਹਾਡੇ ਕੋਲ ਹੀ ਆ।
ਮੁੰਡਾ ਮੈਂ ਫੋਨ ਕਰ
ਕਿਹਨਾਂ ਕੋਲ ਜੀ ਤੁਹਾਡਾ ਫੋਨ? ਤੁਹਾਡੇ ਕੋਲ ਹੀ ਆ ਫੋਨ, ਤੁਹਾਨੂੰ ਵੀ ਪਤਾ ਆ।
ਤੇਰੀ ਵੀ ਲੜਾਈ ਨਾ
ਨਹੀਂ ਭਾਈ।
ਲੈ ਸੁਣ ਲਾ।
ਭਾਈ, ਕਿੰਨਾ ਕੋ ਫੋਨ ਤੁਹਾਡਾ?
ਤੁਹਾਡੇ ਸਾਹਮਣੇ ਉਹ ਕਹਿ ਰਹੇ ਕਿ ਮੋਟਰਸਾਈਕਲ ਸੇਮ ਮੁੰਡੇ, ਕਿਹੜੇ ਮੁੰਡੇ ਹੈਗੇ ਸੀ? ਬੁਲਾ ਦਿਓ।
ਆਵਾਜ਼ ਮਾਰੋ ਯਾਰ ਮੁੰਡੇ ਕਿਹਨੇ।
ਨਹੀਂ, ਬਾਕੀ ਕੋਈ ਹੋਰ ਲੜਕੇ ਸੀਗੇ ਤੁਹਾਡੇ ਨਾਲ?
ਨਹੀਂ।
ਮਤਲਬ ਤੁਸੀਂ ਇਕੱਲੇ ਆਏ ਸੀਗੇ?
ਭਾਜੀ, ਤੁਹਾਨੂੰ ਕਿਉਂ ਰੋਕਿਆ ਗਿਆ ਵਾ ਭਾਜੀ? ਉਹ ਮੈਨੂੰ ਕੀ ਪਤਾ ਅੰਕਲ ਜੀ, ਸਰ ਜੀ, ਮੈਨੂੰ ਕੀ ਪਤਾ, ਮੈਂ ਤਾਂ ਇਕੱਲਾ ਇੱਥੇ।
ਭਾਜੀ, ਜਿਨ੍ਹਾਂ ਦੇ ਸੱਟਾਂ ਲੱਗੀ ਉਹਨਾਂ ਵੱਲੋਂ ਕਿਹਾ ਜਾ ਰਿਹਾ ਤੁਸੀਂ ਸੀ, ਉਹ ਤੁਹਾਡੇ ਨਾਲ ਦੋ ਮੁੰਡੇ ਹੋਰ ਸੀ। ਕਿਹੜੇ ਸੀ ਮੁੰਡੇ ਉਹ?
ਨਹੀਂ ਸਰ ਜੀ, ਮੈਂ ਤਾਂ ਇਕੱਲਾ ਹੀ ਸੀਗਾ।
ਭਾਜੀ, ਉਹ ਤਾਂ ਕਹਿੰਦੇ ਇਕੱਲੇ ਸੀ ਮੈਂ ਜੀ ਮੈਂ ਤੇ-
ਭਾਜੀ, ਇਹਦੇ ਨਾਲ ਦੋ ਮੁੰਡੇ ਆ, ਮੁੰਡਿਆਂ ਦਾ ਦੱਸਦੇ, ਨਹੀਂ ਤਾਂ ਤੈਨੂੰ ਦੇਖ ਲਾ ਮੈਂ ਆ, ਇਹ ਮੇਰਾ ਹਾਲ ਹੋਇਆ ਨਾ, ਇਸ ਤੋਂ ਜ਼ਿਆਦਾ ਤੇਰਾ ਮੈਂ ਕਰੂੰਗਾ।
ਕੋਈ ਨਾ ਭਾਈ।
ਕੱਲੇ ਨਾ ਕੱਲਾ ਲੜ।
ਨਹੀਂ ਭਾਜੀ, ਦਾਤ ਦਾਤ ਇਹਨਾਂ ਨੇ ਮਾਰਿਆ? ਦਾਤ ਇਹਨਾਂ ਦੇ ਨਾਲ ਬੰਦੇ ਸੀ ਇਹਨਾਂ ਨੇ ਮਾਰਿਆ?
ਇਹਨਾਂ ਦੇ ਨਾਲ ਦੋ ਬੰਦੇ, ਇਹਨੇ ਕੁਛ ਨਹੀਂ ਕੀਤਾ।
ਮਤਲਬ ਤੁਸੀਂ ਜਦੋਂ ਤੁਸੀਂ ਗਏ ਕੁਲਫੀ ਵਾਲੇ ਗਏ ਹੋ।
ਇਹਨੇ ਕੁਛ ਨਹੀਂ ਕੀਤਾ ਹੈਗਾ। ਇਹਦੇ ਨਾਲ ਦੋ ਮੁੰਡੇ, ਮੁੰਡੇ ਦੱਸਦੇ ਬਸ ਕੌਣ ਸੀ ਇੱਕ ਮੁੰਡੇ।
ਉਹ ਸਰ ਜੀ, ਸੱਚੀ ਕਹਿਣਾ, ਮੈਂ ਤਾਂ ਇਕੱਲਾ, ਭਾਈ ਕੋ ਪੁੱਛ ਲਓ।
ਮੋਟਰਸਾਈਕਲ ਕਿੱਥੇ ਆ, ਉਹ ਦੱਸ ਦੇ ਬਸ।
ਉਹ ਮੋਟਰਸਾਈਕਲ ਤਾਂ ਮੇਰਾ ਉਹ ਆ, ਭਾਈ ਕੋ ਪੁੱਛ ਲਓ, ਮੈਂ ਤਾਂ ਇਕੱਲਾ ਆਉਣਾ, ਮੈਂ ਤਾਂ ਭਾਈ ਨੂੰ ਵੀ ਫੋਨ
ਗੱਡੀ 'ਚ ਬਹਿ ਤੇ ਐਮਐਲਏ ਦੇ ਦਫ਼ਤਰ ਚੱਲ ਤੂੰ ਸਵੇਰ ਨੂੰ। ਚਲੋ ਆ ਥਾਣੇ ਲੈ ਕੇ ਚੱਲੋ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅ, ਜਿਹੜੇ ਮੁੰਡੇ ਨਾਲ ਜਿਹੜੀ ਕੁੱਟਮਾਰ ਹੋਈ ਹੈ, ਜਿਹੜਾ ਉਹਨਾਂ ਦੇ ਜਿਹੜਾ ਉਹਨਾਂ ਵੱਲੋਂ ਜਿਹੜਾ ਕਿਹਾ ਜਾ ਰਿਹਾ, ਉਹਨਾਂ ਵੱਲੋਂ ਜਿਹੜਾ ਕਹਿ ਰਿਹਾ ਮੁੰਡੇ ਨੇ ਜਿਹੜਾ।
ਯਾਰ ਵੀਡੀਓ ਕਢਾ ਲਓ ਉੱਥੋਂ।
ਭਾਈ, ਕਿੱਥੇ ਰਹਿਣ ਵਾਲੇ ਆ?
ਇੱਥੇ ਆ ਕੇ ਡਿੱਗ ਗਿਆ, ਲੰਮੇ ਪੈ ਗਿਆ, ਸਾਨੂੰ ਇੰਨਾ ਪਤਾ।
ਇਹਨੂੰ ਪਾਣੀ ਪਿਆ ਆਪਾਂ?
ਪਾਣੀ ਵੀ ਪਿਲਾਇਆ ਇਹਨੂੰ।
ਅੱਛਾ ਜੀ। ਨਹੀਂ ਭਾਈ, ਕਿੰਨੇ ਮੁੰਡੇ ਸੀਗੇ ਟੋਟਲ?
ਨਹੀਂ, ਇਕੱਲਾ ਹੀ ਇਕੱਲਾ ਆ ਕੇ ਇੱਥੋਂ ਪੈਦਲ ਆਇਆ ਮੋਟਰਸਾਈਕਲ ਲੈ ਕੇ,
ਮੋਟਰਸਾਈਕਲ ਰੇੜ ਦਾ ਲੈ ਕੇ ਆਇਆ, ਡਿੱਗਿਆ ਤੇ।
ਇੱਕ ਮੁੰਡਾ ਕੋਲੋਂ ਜਿਹੜਾ ਮੋਟਰਸਾਈਕਲ ਲੈ ਕੇ ਦੌੜ ਕੇ ਵੀ ਗਿਆ ਨਾ, ਉਹ ਕੌਣ ਸੀ?
ਉਹ ਭਾਜੀ ਪਤਾ ਨਹੀਂ ਲੱਗਾ, ਯਕਦਮ ਹੀ ਦੌੜ ਗਿਆ ਉਹ।
ਸਰ, ਮੁੰਡੇ ਦਾ ਕਹਿਣਾ ਕਿ ਮੋਟਰਸਾਈਕਲ ਮੇਰੇ ਮਾਮੇ ਦਾ ਇਹ ਮੋਟਰਸਾਈਕਲ।
ਤੁਸੀਂ ਦੇਖ ਸਕਦੇ ਹੋ ਜਿਹੜਾ ਪੁਲਿਸ ਜਿਹੜੀ ਮੌਕੇ ਤੇ ਉਹਨੂੰ ਲੈ ਕੇ ਜਾਈ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਹਾਂਜੀ ਭਾਜੀ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਆਪਣਾ ਪੱਖ ਰੱਖਣਾ ਚਾਹੁੰਦੇ ਹੋ ਸਰ ਤੁਸੀਂ? ਜਿਹੜੀ ਬੰਦੇ ਨੂੰ ਲੈ ਕੇ ਜਾ ਰਹੀ ਭਾਜੀ, ਕਿੱਥੇ ਲੈ ਕੇ ਚੱਲੇ ਆਣਾ?
ਭਾਜੀ, ਕਿੱਥੇ ਲੈ ਕੇ ਚੱਲੇ ਹੋ? ਹਾਂਜੀ।
ਸਰ ਕਿੱਥੇ ਸਰ ਕਿੱਥੇ ਲੈ ਕੇ ਚਲੇ ਹੋ?
ਆਇਆ ਪੱਟੀ ਬਾਅਦ ਚੋਂ, ਬਾਅਦ ਚੋਂ ਜੀ ਚਲਾਇਆ ਅੱਗੇ ਕਿਹੜਾ ਪੱਟੀ ਪੱਟੀ ਕਰਾ ਕੇ ਥਾਣੇ ਆ ਜਾਓ। ਆ ਜਾਓ, ਹੁਣ ਲੜਨਾ ਨਹੀਂ ਕਿਸੇ ਨਾਲ।
ਨਹੀਂ ਸਰ, ਕਿੱਥੇ ਲੈ ਕੇ ਚੱਲੇ ਤੁਸੀਂ ਇਹਨਾਂ ਨੂੰ? ਸਰ, ਕਿਹੜੇ ਥਾਣੇ ਲੈ ਕੇ ਚੱਲੇ ਹੋ ਜੀ? ਮੁੰਡੇ ਦਾ।
ਹਾਂਜੀ।
ਇਹ ਫੋਨ ਮੁੰਡੇ ਦਾ ਜੀ।
ਅੱਛਾ ਜੀ।
ਇਹ ਮੁੰਡੇ ਦਾ ਫੋਨ ਹੈ ਜੀ।
ਠੀਕ ਹੈ ਜੀ।
ਇੱਧਰ ਇਹ ਦੇਖ ਲਓ ਇੱਧਰ।
ਤੁਸੀਂ ਦੇਖ ਸਕਦੇ ਹੋ ਜਿਹੜਾ
ਭਾਜੀ, ਕਿਹੜੇ ਥਾਣੇ ਲੈ ਕੇ ਜਾ ਰਹੇ ਹੋ? ਜਨਾਬ, ਇਹ ਫੋਨ ਮੁੰਡੇ ਇਹ ਫੋਨ ਮੁੰਡੇ ਦਾ ਜਨਾਬ, ਮੁੰਡੇ ਫੋਨ ਦਾ ਮੁੰਡੇ ਦਾ।
ਫੋਨ ਕਿਹਨਾਂ ਦਾ ਵਾ?
ਭਾਜੀ, ਫੋਨ ਇਹਨਾਂ ਦਾ ਮੁੰਡੇ ਦਾ ਹੀ ਹੈ ਜਿਹੜਾ ਪਿੱਛੇ ਵਾਲੇ ਦਾ। ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਮੌਕੇ ਤੇ ਜਿਹੜਾ ਮੁੰਡੇ ਨੂੰ ਕਾਬੂ ਕਰ ਲਿੱਤਾ ਗਿਆ, ਪਰ ਜਿਨ੍ਹਾਂ ਦੇ ਜਿਹੜੇ ਸੱਟਾਂ ਵੱਜੀਆਂ, ਮੁੰਡੇ ਦਾ ਕਹਿਣਾ ਕਿ ਜਿਹੜਾ ਆਹ ਮੁੰਡੇ ਸੀ, ਦੋ ਮੁੰਡੇ ਹੋਰ ਸੀ ਜਿਨ੍ਹਾਂ ਨੇ ਜਿਹੜੇ ਇਹਦੇ ਉੱਤੇ ਦਾਤ ਜਿਹੜੇ ਬੋਤਲ ਜਿਹੜੀ ਸਿਰ ਦੇ ਉੱਤੇ ਮਾਰੀ ਹੈ, ਉਹ ਜਿਹੜਾ ਇਹਨਾਂ ਨਾਲ ਜਿਹੜੀ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਦੇਰ ਰਾਤ ਬਹੁਤ ਹੀ ਮਾੜੀ ਖਬਰ ਦੇ ਨਾਲ ਲਾਈਵ ਹੋਏ ਆ। ਭਾਈ, ਮੁੰਡੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਮੈਂ ਹੈ ਨਹੀਂ ਆ ਜੀ, ਇਹ ਮੈਂ ਤਾਂ ਉੱਥੇ ਖੜਾ ਹੀ ਸਾਈਡ ਤੇ, ਮੇਰਾ ਕੋਈ ਰੋਲ ਹੀ ਨਹੀਂ ਸੀ ਵਿੱਚ।
ਨਹੀਂ ਨਹੀਂ।
ਭਾਜੀ, ਜਿਹੜਾ ਇਹ ਲੜਕਾ ਮੋਟਰਸਾਈਕਲ ਰੇੜ ਕੇ ਲਿਆ ਰਿਹਾ ਸੀਗਾ ਤੇ ਉਹਦਾ ਮੋਬਾਈਲ ਕਹਿੰਦੇ ਉਹ ਮਿਲ ਗਿਆ ਜੀ ਉਹਦਾ।
ਕਿਹਦਾ?
ਉਹ ਮੁੰਡਾ ਕਹਿੰਦਾ ਮੋਬਾਈਲ ਉਹਦਾ ਲੜਕੇ ਦਾ।
ਕਿਹੜਾ ਮੋਬਾਈਲ? ਮੋਬਾਈਲ ਦੀ ਕੋਈ ਗੱਲ ਹੀ ਨਹੀਂ ਹੋਈ ਭਾਜੀ।
ਨਹੀਂ, ਉਹ ਭਾਈ ਕਹਿ ਰਿਹਾ
ਕਹਿੰਦਾ ਮੇਰਾ ਮੋਬਾਈਲ ਵੀ ਕਹਿੰਦਾ ਗਿਆ ਹੈ ਕਿਤੇ।
ਨਹੀਂ ਨਹੀਂ, ਆਪਾਂ ਨੂੰ ਨਹੀਂ ਮੋਬਾਈਲ ਸਿਰਫ ਆਪਾਂ ਨੂੰ ਇੰਨਾ ਪਤਾ ਹੈ, ਇੱਥੋਂ ਦੀ ਰੇਡ ਤੇ ਆ ਰਿਹਾ ਸੀ, ਪਹਿਲਾਂ ਇਸ ਖੰਭੇ ਨਾਲ ਵੱਜਾ।
ਨਹੀਂ ਹੋਇਆ ਕੀ ਭਾਈ ਤੁਹਾਡੇ? ਅੱਛਾ ਜੀ।
ਫਿਰ ਆ ਕੇ ਇੱਥੇ ਆ ਕੇ ਡਿੱਗ ਗਿਆ। ਫਿਰ ਉਹਨੇ ਕਿਹਾ ਜੀ ਮੈਨੂੰ ਘਰ ਛੱਡ ਆਓ, ਮੇਰਾ ਬਾਬਾ ਖੇਲ ਘਰ ਹੈ। ਆਪਾਂ ਕਿਹਾ ਆਪਣਾ ਕਿਸੇ ਦਾ ਨੰਬਰ ਦੇ ਦੇ ਜਾਂ ਆਪਣਾ ਘਰ ਦੱਸ ਦੇ ਕਿੱਥੇ ਆ, ਫਿਰ ਤੈਨੂੰ ਕੋਈ ਛੱਡ ਆਂਦਾ। ਫਿਰ ਕਹਿੰਦਾ ਮੇਰਾ ਮੋਟਰਸਾਈਕਲ ਮੇਰੇ ਬ੍ਰਦਰ ਦਾ ਹੈ ਤੇ ਉਹਨਾਂ ਦੇ ਨਾਂ ਤੇ ਹੈ, ਤੇ ਮੈਂ ਕਿਹਾ ਆਪਾਂ ਨੂੰ ਉਹਨਾਂ ਦਾ ਨੰਬਰ ਦੇ ਦੇ, ਆਪਾਂ ਨੂੰ ਫੋਨ ਕਰਕੇ ਸੱਦ ਲਈਏ।
ਚਲੀ ਯਾਰ, ਉਹ ਸੈਂਸਿਟਿਵ ਬੋਲਦੀ ਆਣ ਲੱਗਿਆ।
ਕੌਣ?
ਉਹ ਫੋਨ ਸੁਣਿਆ ਮੈਂ ਉਹਦਾ, ਦੂਜੇ ਬੰਦੇ ਦਾ।
ਇਹ ਦੂਜਾ ਆ ਰਿਹਾ।
ਆ ਦੂਜੇ ਬੰਦੇ ਦਾ।
ਉਹ ਸਨ ਸਿਟੀ ਪੁਲ ਤੇ ਆ ਰਹੇ ਨੇ।
ਜਿਹੜਾ ਦੂਸਰਾ ਬੰਦਾ ਸੀ।
ਹਾਂਜੀ, ਦੂਜੇ ਲੋਕ ਆਇਓ, ਉੱਥੇ ਪੁਲ ਤੇ ਆਇਓ ਭਾਜੀ।
ਚਲਾ ਜਾਓ ਭਾਈ, ਆ ਜਾਓ ਉੱਥੇ।
ਤੁਸੀਂ ਦੇਖ ਸਕਦੇ ਹੋ ਜਿਹੜਾ ਦੂਜਾ ਮੁੰਡਾ ਵੀ ਜਿਹੜਾ ਕਹਿੰਦਾ ਸਨ ਸਿਟੀ ਦੇ ਕੋਲ ਮੈਂ ਉੱਥੇ ਪਹੁੰਚਦਾ ਪਿਆ। ਤਸਵੀਰਾਂ ਦੇ ਤੁਸੀਂ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲਾਈਵ ਤਸਵੀਰਾਂ, ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ ਜਿਹੜਾ ਤੁਸੀਂ ਦੇਖ ਸਕਦੇ ਹੋ ਪੰ- ਪੰਜਾਬ ਸਰਕਾਰ ਮੁਰਦਾਬਾਦ ਦੇ ਜਿਹੜੇ ਨਾਰੇ ਵੀ ਜਿਹੜੇ ਲੱਗ ਰਹੇ ਤਸਵੀਰਾਂ ਦੇ ਵਿੱਚ, ਲਾਈਵ ਤਸਵੀਰਾਂ। ਵੱਡੇ ਭਾਈ, ਹੁਣ ਕਿੱਥੇ ਜਾ ਰਹੇ ਭਾਜੀ?
ਭਾਈ, ਬੰਦਾ ਉੱਥੇ ਲੰਮੇ ਪਿਆ, ਆਜੋ।
ਕਿਹੜਾ ਮੁੰਡਾ?
ਪਤਾ ਨਹੀਂ, ਇਹ ਕਹਿੰਦਾ ਪਿਆ ਵੀ ਮੈਨੂੰ।
ਤੁਸੀਂ ਦੇਖ ਸਕਦੇ ਹੋ ਪੰਜਾਬ ਸਰਕਾਰ ਮੁਰਦਾਬਾਦ ਦੇ ਜਿਹੜੇ ਨਾਰੇ ਵੀ ਲੱਗ ਰਹੇ ਆ।
ਗੋਲੀਆਂ ਵੱਜੀਆਂ, ਹੁਣ ਕਿੱਦਾਂ ਮਾਰ ਰਹੀ ਹੈ? ਪੰਜਾਬ ਸਰਕਾਰ ਜਿੰਦਾਬਾਦ।